ਇਹ ਹਿਸਾਬ ਮੇਰਾ ਹੈ ਜੀ। ਸਰ ਜੀ, ਮੈਂ ਆਟੋ ਬੁੱਕ ਕਰਕੇ ਲੈ ਕੇ ਆਇਆ ਸੀ। ਮੈਨੂੰ ਕੋਈ ਤਹਿਸੀਲੇ ਮਜਬੂਰੀ ਕੰਮ ਸੀ ਜ਼ਰੂਰੀ ਦਾ। ਮੈਂ ਮੁਲਤਾਨੀ ਗੇਟ ਤੋਂ ਆਟੋ ਬੁੱਕ ਕਰਕੇ ਤਹਿਸੀਲੇ ਆਇਆ ਸੀ। ਅਸੀਂ ਫੋਟੋ ਕਾਪੀਆਂ ਅੰਦਰ ਕਰਾਉਂਦੇ ਪਏ ਸੀ ਤੇ ਆਟੋ ਖੜਾ ਸੀ ਇੱਕ ਸਾਈਡ ਤੇ, ਅੱਗੇ ਤੇ ਗੱਡੀ ਖੜੀ ਸੀ ਆਟੋ ਦੇ। ਇਹਨੇ ਆ ਕੇ ਪਿੱਛੋਂ ਬੱਸ ਆਟੋ ਨੂੰ ਮਾਰਤੀ, ਨਾਲ ਹੀ ਗੱਡੀ ਨੂੰ ਅੱਗੇ ਫੜ ਕੇ ਧੱਕਤਾ, ਆਟੋ ਨੂੰ ਵੀ ਸਾਰਾ ਚੱਕਨੇ ਚੂਰ ਕਰਕੇ ਰੱਖਤਾ ਹੈ। ਸਵਾਰੀ ਕੋਈ ਨਹੀਂ ਬੈਠੀ ਸੀ, ਇਕੱਲਾ ਡਰਾਈਵਰ ਹੀ ਬੈਠਾ ਸੀ ਅੱਗੇ। ਹਾਂ, ਉਹਨੂੰ ਸੱਟਾਂ ਲੱਗ ਗਈਆਂ। ਪਿੱਪਲ ਸਿੰਘ ਡਰਾਈਵਰ ਦਾ ਨਾਮ, ਛਾਂਗਾ ਖੁਰਦ ਪਿੰਡ ਮੁਹੰਮਦ ਅੱਛਾ। ਬੱਸ ਰੋਡਵੇਜ ਦੀ ਸਰ। ਹਾਂਜੀ, ਸਿੱਧੀ ਮਾਰੀ ਹੈ, ਮਾਰ ਕੇ ਆਓ, ਦੇਖ ਲਓ ਬੱਸ ਚੱਲਦੀ ਕਿੰਨੇ।
ਸੀਗੇ। ਹਾਂਜੀ, ਪਿੱਪਲ ਸਿੰਘ ਨਾਮ ਮੇਰਾ। ਇੱਥੇ ਫੀਲਡ ਸਾਹਮਣੇ ਤੇ ਅਸੀਂ ਸਾਈਡ ਤੇ ਖੜੇ ਸੀਗੇ, ਇਹਨਾਂ ਨੇ ਪਿੱਛੋਂ ਬੱਸ ਲਿਆਂਦੀ, ਠੀਕ ਹੈ, ਸਾਈਡ ਤੇ, ਬਿਲਕੁਲ ਸਾਈਡ ਤੇ ਫੋਟੋ ਕਾਪੀ ਕਰਾਉਣ ਆਇਆ, ਇਹਨਾਂ ਨੇ ਪਿੱਛੋਂ ਸਪੀਡ ਨਾਲ ਬੱਸ ਮਾਰੀ ਸਾਡੇ। ਹਾਂਜੀ, ਆਟੋ ਖੜਾ ਸੀਗਾ ਬੰਦ ਸੀ, ਅੱਗੇ ਗੱਡੀ ਵੀ ਅੱਗੇ ਖੜੀ ਹੈ, ਉਹ ਵੀ ਬੰਦ ਸੀਗੀ, ਠੀਕ ਹੈ। ਇਹਨਾਂ ਨੇ ਸਪੀਡ ਲਾ ਕੇ ਮਾਰੀ, ਨਾਲੇ ਮੇਰੇ ਸੱਟ ਲੱਗ ਗਈ ਤੇ ਮੇਰਾ ਆਟੋ ਬਿਲਕੁਲ ਤੋੜਤਾ ਇਹਨਾਂ ਨੇ। ਹਾਂਜੀ ਹਾਂਜੀ, ਮੇਰਾ ਆਟੋ ਹੈ ਜੀ। ਨਹੀਂ, ਆਪਣਾ ਆਪਦਾ। ਹਾਂਜੀ,
ਬੱਸ ਵਾਲੇ ਨੇ ਮਾਰੀ?
ਬੱਸ ਵਾਲੇ ਮਾਰੀ ਜੀ, ਲਾਪਰਵਾਹੀ। ਘੱਟੋ ਘੱਟ 80 ਸਪੀਡ ਤੇ ਸੀ। ਹਾਂਜੀ।
ਉਹ ਗੱਡੀ ਦੇਖ ਲਓ ਅੱਗੇ ਕਿੱਥੇ ਪਹੁੰਚੀ।
ਹਾਂਜੀ, ਅਸੀਂ ਪੂਰੀ ਬੇਨਤੀ ਕਰਨਾ ਸਰਕਾਰ ਨੂੰ ਵੀ ਸਾਨੂੰ ਹੱਕ ਦਵਾਇਆ ਜਾਵੇ।
ਰੋਡਵੇ ਦੀ ਬੱਸ?
ਹਾਂਜੀ, ਰੋਡਵੇ ਦੀ ਬੱਸ ਹੈ ਜੀ।
ਹੈ ਜੀ, ਔਰ ਕੀ ਮਾਮਲਾ ਬਣਿਆ ਸੀਗਾ ਜੀ?
ਮੇਰਾ ਪੁਸ਼ਪਿੰਦਰ ਸਿੰਘ, ਪਿੰਡ ਕਾਕਾਪੁਰਾ, ਜ਼ਿਲ੍ਹਾ ਫਿਰੋਜ਼ਪੁਰ। ਅਸੀਂ ਤਾਂ ਇੱਥੇ ਕੰਮ ਕਰਾਉਣਾ, ਗੱਡੀ ਸਾਈਡ 'ਤੇ ਖੜ੍ਹੀ ਹੈ। ਗੱਡੀ ਆਪਣੀ ਇਹ ਅਸੀਂ ਤਾਂ ਅੰਦਰ ਦਫ਼ਤਰ ਬੈਠੇ, ਸਾਨੂੰ ਨਹੀਂ ਪਤਾ ਲੱਗਾ ਕੀ ਆ। ਸਾਨੂੰ ਤਾਂ ਇਹ ਤਾਂ ਬਾਹਰ ਖੜਾ ਗਿਆ, ਬਾਹਰ ਵੇਖਿਆ ਤੇ ਮਗਰੋਂ ਟੈਂਪੂ ਨੇ ਵੱਜ ਕੇ ਗੱਡੀ ਸੜਕ ਦੇ ਵਿੱਚ ਧੱਕੀ। ਉਹ ਟੈਂਪੂ ਦੀ ਬੱਸ ਵੱਜੀ,
ਬੱਸ ਵਾਲੇ ਨੇ ਧੱਕੀ।
ਬੱਸ ਵਾਲੇ ਟੈਂਪੂ ਦੇ ਸੱਟ ਮਾਰ ਦਿੱਤਾ ਸਾਡੀ ਗੱਡੀ ਨੂੰ।
ਬੱਸ ਸਪੀਡ ਸੀ?
ਹਾਂਜੀ, ਕਿਵੇਂ
ਬੱਸ
ਸਪੀਡ ਸੀ? ਸਪੀਡ
ਸਪੀਡ ਸੀ ਬੱਸ ਆਉਣੀ ਸਾਈਡ ਤੇ, ਬਿਲਕੁਲ ਸਾਈਡ ਤੇ ਲੱਗੀਆਂ ਦੋਵੇਂ ਚੀਜ਼ਾਂ। ਇੱਕ ਮੋਟਰਸਾਈਕਲ, ਪਹਿਲਾਂ ਮੋਟਰਸਾਈਕਲ ਨੂੰ ਸੁੱਟਿਆ, ਮੁੜ ਕੇ ਟੈਂਪੂ ਨੂੰ, ਮੁੜ ਕੇ ਟੈਂਪੂ ਤੋਂ ਗੱਡੀ ਨੂੰ।
ਤਿੰਨਾਂ ਚੀਜ਼ਾਂ ਨੂੰ ਧੱਕਦਾ ਹੈ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਹੈ ਪ੍ਰਸ਼ਾਸਨ ਤੋਂ ਮੰਗ ਕਰਦੇ ਇਨਸਾਫ ਹੋਣਾ ਚਾਹੀਦਾ, ਅਸੀਂ ਤਾਂ ਇਨਸਾਫ ਹੋਣੇ
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਵੀ ਖੜੀਆਂ।
ਆਪਾਂ ਤੇ ਇਹਦਾ ਫਿਰ ਪੰਜਾਬ ਜਾਣੇ ਜੇ ਤੁਰੇ ਫਿਰਦੇ ਤੇ ਫਿਰ ਕਿੱਥੇ ਬਖਸ਼ਣਗੇ, ਠੀਕ ਹੈ ਕਿ ਨਹੀਂ? ਹੁਣ ਜੇ ਵਿੱਚ ਉਹਦੇ ਕੋਈ ਜੀ ਹੁੰਦਾ, ਸਾਡਾ ਬੱਚਾ ਹੀ ਹੁੰਦਾ ਬੈਠਾ ਹੁੰਦਾ, ਜੇ ਉਹਦਾ ਨੁਕਸਾਨ ਹੋਇਆ ਤਾਂ ਉਹਦਾ ਜ਼ਿੰਮੇਵਾਰ ਕੌਣ?
ਔਰ ਕੀ ਕਾਰਨ ਹੋਏ ਜਿਹੜੇ ਅੱਜ ਥਾਣੇ ਪਹੁੰਚੇ?
ਕਾਰਨ ਭਾਜੀ, ਅਸੀਂ ਈ ਰਿਕਸ਼ਾ ਲੈਣਾ ਸੀਗਾ ਇਸ ਯਾਰ ਦੋਸਤ ਨੇ, ਤੇ ਉਹਦੇ ਫੋਟੋ ਕਾਪੀਆਂ ਕਰਾਉਣ ਆਏ ਸੀਗੇ। ਬਿਲਕੁਲ ਸਾਈਡ ਤੇ ਸਾਡੇ ਅੱਗੇ ਇੱਕ ਮੋਟਰਸਾਈਕਲ ਖੜਾ, ਇੱਕ ਗੱਡੀ ਖੜੀ ਹੈ ਕਾਰ, ਉਹਦੇ ਪਿੱਛੇ ਬਿਲਕੁਲ ਸਾਈਡ ਤੇ ਖੜੇ ਆ, ਠੀਕ ਹੈ। ਇਹਨੇ ਆਣ ਕੇ ਬਿਲਕੁਲ ਸਪੀਡ ਨਾਲ 80 ਤੋਂ ਘੱਟ ਸਪੀਡ ਨਹੀਂ ਸੀਗੀ।
ਕਿਹੜਾ ਵਹੀਕਲ ਸੀ?
ਬੱਸ ਵਾਲਾ, ਸਰਕਾਰੀ ਰੋਡਵੇ ਬੱਸ ਹੈ, ਉਹਨੇ ਆਣ ਕੇ ਮਾਰੀ ਹੈ। ਮੈਂ ਤਾਂ ਮਰਨੋਂ ਬਚਿਆ, ਮੇਰੇ ਸੱਟ ਵੀ ਲੱਗੀ ਪੈਰ ਤੇ, ਠੀਕ ਹੈ। ਤੇ ਬੁਰਾ ਹਾਲ ਕਰਤਾ ਨੇ ਮੇਰੇ ਆਟੋ ਦਾ। ਮੇਰਾ ਤਾਂ ਇਹੀ ਰੋਟੀ ਦਾ ਮਸਲਾ ਸੀ ਜਿਹੜਾ ਬਰਬਾਦ ਕਰਤਾ ਮੈਨੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਕਰਦਾ ਸਰਕਾਰ, ਬੇਨਤੀ ਹੈ ਵੀ ਸਾਨੂੰ ਹੱਕ ਦਵਾਇਆ ਜਾਵੇ, ਇਨਸਾਫ ਚਾਹੀਦਾ। ਹੋਰ ਇਹ ਕੀ ਮੰਗ ਕਰਾਂਗੇ ਮਾੜੇ ਬੰਦੇ ਨੇ, ਅਸੀਂ ਕਰ ਵੀ ਕੀ ਸਕਨੇ ਹਾਂ।
ਔਰ ਕੀ ਕਾਰਨ ਬਣਿਆ ਅੱਜ ਸਦਰ ਥਾਣੇ ਪਹੁੰਚੇ ਹੋ ਜੀ?
ਨਾ ਭਾਜੀ, ਮੇਰਾ ਸਤਨਾਮ ਸਿੰਘ ਆ। ਮੈਂ ਫੋਟੋ ਕਾਪੀਆਂ ਕਰਾਉਣ ਆਇਆ ਵਾਂ। ਇੱਥੇ ਰਜਿਸਟਰੀ ਕਰਾਈ ਸੀ, ਰਜਿਸਟਰੀ ਪਟਵਾਰੀ ਨੂੰ ਦੇਣੀ ਆ, ਫੋਟੋ ਕਾਪੀਆਂ ਕਰਾਉਣ ਡਿਆ। ਮੋਟਰਸਾਈਕਲ ਸਾਈਡ 'ਤੇ ਲਾ ਕੇ ਪਿੱਛੋਂ ਬੱਸ ਆਈ ਆ, ਬੱਸ ਵੱਜੀ ਆਟੋ ਦੇ ਵਿੱਚ, ਆਟੋ ਗਾਂਹ ਵੱਜਾ ਮੋਟਰਸਾਈਕਲ ਦੇ ਵਿੱਚ। ਮੋਟਰਸਾਈਕਲ ਦਾ ਪੂਰਾ ਨੁਕਸਾਨ ਹੈਗਾ, ਟੈਂਕੀ ਟੂੰਕੀ ਟੁੱਟ ਗਈ ਆ, ਮਰਗਾੜ ਵੀ ਅਗਲਾ ਟੁੱਟ ਗਿਆ ਵਾ। ਅਤੇ ਗਾਂਹ ਗੱਡੀ ਖਲੋਤੀ ਸੀ ਕਰੇਟਾ, ਉਹ ਗੱਡੀ ਦੇ ਵਿੱਚ ਵੀ ਆਟੋ ਵੱਜਾ ਵਾ, ਗੱਡੀ ਪੂਰੀ ਨੁਕਸਾਨੀ ਗਈ। ਇਹ ਗੱਲ ਹੋਈ।
ਕਾਰਨ ਕੀ ਸੀਗੇ?
ਹਾਂਜੀ, ਕਾਰਨ ਤਾਂ ਕੋਈ ਨਹੀਂ, ਬੱਸ ਆ ਰਹੀ ਪਿੱਛੋਂ ਸਪੀਡ 'ਤੇ ਜੀ ਅਤੇ ਬੱਸ ਵੱਜੀ ਹੈ ਵਿੱਚ ਆਣ ਕੇ ਆਟੋ ਦੇ, ਅਤੇ ਆਟੋ ਗਾਂਹ ਦੋਵਾਂ ਵਹੀਕਲਾਂ ਦੇ ਵਿੱਚ ਵੱਜ ਗਿਆ।
ਕਾਰਨ ਕੀ ਦੇਖਦੇ ਹੋ?
ਤਹਿਸੀਲ ਦੇ ਸਾਹਮਣੇ ਹੋਇਆ, ਪੁਰਾਣੀ ਤਹਿਸੀਲ ਦੇ ਸਾਹਮਣੇ ਕੋਈ ਰੋਡਵੇਜ ਦੀ ਬੱਸ ਹੈ ਅੰਮ੍ਰਿਤਸਰ ਡਿਪੂ ਦੀ, ਰੇਲਵੇ ਪੁਲ ਵਾਲੇ ਪਾਸੇ ਦੀ ਆ ਰਹੀ ਸੀ। ਸਾਈਡ ਤੇ ਇੱਕ ਆਟੋ ਖੜਾ ਸੀ, ਉਹਦੇ ਅੱਗੇ ਬੁਲਟ ਖੜਾ ਸੀ, ਬੁਲਟ ਦੇ ਅੱਗੇ ਇੱਕ ਕਰੇਟਾ ਕਾਰ ਸੀ। ਜਦੋਂ ਬੱਸ ਦੀ ਸਾਈਡ ਆਟੋ ਦੇ ਪਿੱਛੇ ਵੱਜੀ, ਅੱਗੇ ਜਾ ਕੇ ਬੁਲਟ 'ਚ ਵੱਜੀ ਹੈ, ਆਟੋ ਜਿਹੜਾ ਬੁਲਟ ਮੋਟਰਸਾਈਕਲ ਅੱਗੇ ਕਾਰ 'ਚ ਵੱਜਾ। ਅਸੀਂ ਵੈਰੀਫਾਈ ਕਰ ਰਹੇ ਹਾਂ, ਕਿਸੇ ਦੇ ਕੋਈ ਸੱਟ ਨਹੀਂ ਵੱਜੀ, ਵਹੀਕਲਾਂ ਦਾ ਨੁਕਸਾਨ ਹੋਇਆ। ਟੋਟਲ ਵੈਰੀਫਾਈ ਕਰਕੇ ਜੇ ਵੀ ਕਾਰਵਾਈ ਉਹ ਕਰ ਲਾਂਗੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।